ਹਾਂਜੀ, ਹਾਂਜੀ ਸਰ। ਹਾਂਜੀ।
ਫੋਨ ਫੜਾਓ, ਗੂਗਲ ਪੇ ਕਰੀਏ।
ਡਿਸਟਰਬ ਕਰਦੇ ਰਹੋ ਹੁਣ ਇੱਥੇ ਵੀ।
ਕਹਿੰਦਾ ਮੈਂ ਅੱਜ ਰਾਸ਼ਟਰਪਤੀ ਬਣ ਗਿਆ। ਤੇ ਕਹਿੰਦਾ ਅੱਜ ਜਦੋਂ ਤੱਕ ਮੈਂ ਨਹੀਂ ਬੈਠਦਾ ਕੋਈ
ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ, ਸ਼੍ਰੀਮਤੀ ਜਸਵੀਰ ਕੌਰ ਸ਼ੇਰਗਿੱਲ, ਸ਼੍ਰੀ ਤਪਿੰਦਰ ਸਿੰਘ ਜੀ ਸੋਹੀ, ਸਤਿਕਾਰਯੋਗ ਸ਼੍ਰੀ ਰਜੇਸ਼ ਸ਼ਰਮਾ, ਐਸਡੀਐਮ ਸਾਹਿਬ ਦਿੜ੍ਹਬਾ, ਸ਼੍ਰੀਮਤੀ ਬਲਜਿੰਦਰ ਕੌਰ, ਡੀਓ ਸੰਗਰੂਰ, ਸ਼੍ਰੀਮਤੀ ਰਵਿੰਦਰ ਕੌਰ, ਡਿਪਟੀ ਡੀਓ ਸੰਗਰੂਰ ਤੇ ਹੋਰ ਜਿਹੜੇ ਪਤਵੰਤੇ ਖਾਸ ਸ਼ਖਸੀਅਤਾਂ ਸਾਡੇ ਸਮਾਗਮ ਵਿੱਚ ਅੱਜ ਪਹੁੰਚੀਆਂ ਹਨ, ਅਸੀਂ ਉਹਨਾਂ ਨੂੰ
ਮੰਚ ਤੇ ਵਿਰਾਜਮਾਨ ਕਾਮਰੇਡ ਭੀਮ ਸਿੰਘ, ਸਕੂਲ ਆਫ ਐਮੀਨੈਂਸ ਦਿੜ੍ਹਬਾ ਦੇ ਪ੍ਰਿੰਸੀਪਲ ਸਾਹਿਬਾਨ, ਡਿਪਟੀ ਡੀਓ ਸੰਗਰੂਰ, ਸਾਰੇ ਅਧਿਆਪਕ ਸਾਹਿਬਾਨ, ਐਸਡੀਐਮ ਸਾਹਿਬਾਨ ਦਿੜ੍ਹਬਾ, ਸਾਰੇ ਐਮਸੀ ਸਾਹਿਬਾਨ, ਪ੍ਰਧਾਨ ਜੀ ਮਨਿੰਦਰ ਸਿੰਘ ਘੁਮਾਣ ਜੀ, ਪੀਤੂ chairman improvement trust Sangrur, madam Jasvir Kaur Shergill ਜੀ, ਚੇਅਰਮੈਨ ਮਾਰਕੀਟ ਕਮੇਟੀ ਦਿੜ੍ਹਬਾ, ਤੇ ਮੇਰੇ ਸਾਹਮਣੇ ਸੁਸ਼ੋਭਿਤ ਸਕੂਲ ਦੇ ਸਾਰੇ ਬੱਚੇ, ਬੱਚਿਆਂ ਦੇ ਮਾਤਾ ਪਿਤਾ, ਵੱਖ-ਵੱਖ ਪਿੰਡਾਂ ਤੋਂ ਆਏ ਪੰਚ ਸਰਪੰਚ ਸਾਹਿਬਾਨ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਕੂਲ ਆਫ ਐਮੀਨੈਂਸ ਦਿੜ੍ਹਬਾ ਦੇ ਅੰਦਰ 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ, 33 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਫਿਜ਼ਿਕਸ, ਕੈਮਿਸਟਰੀ ਅਤੇ ਬਾਇਓ ਲੈਬ ਜਿਹੜੀਆਂ ਨੇ ਉਹ ਬਣ ਕੇ ਤਿਆਰ ਨੇਗੀਆਂ। ਉਹ ਬੱਚੇ ਜਿਹੜੇ ਆਪਣਾ ਉੱਥੇ ਜਾ ਕੇ ਸਾਰਾ ਆਪਣੀ ਪੜ੍ਹਾਈ ਦਾ ਕੰਮ ਕਰਦੇ ਨੇਗੇ। ਇਸੇ ਤਰੀਕੇ ਜਿਹੜੀ ਬਾਉਂਡਰੀ ਵਾਲ ਸੀਗੀ, ਸਾਡੇ ਦਿੜ੍ਹਬਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਘੁਮਾਣ ਸਾਹਿਬ ਬੈਠੇ ਨੇਗੇ, ਇਹ ਉਸ ਸਮੇਂ ਐਮਸੀ ਨਹੀਂ ਸੀਗਾ, ਸਾਰੇ ਐਮਸੀ ਸਾਹਿਬਾਨ ਬੈਠੇ ਨੇਗੇ। ਇਹ ਸਾਰਿਆਂ ਨੇ ਮੇਰੇ ਧਿਆਨ 'ਚ ਉਦੋਂ ਲਿਆਂਦਾ ਸੀਗਾ ਕਿ ਸਕੂਲ ਦੀ ਦੀਵਾਰ ਹੈ ਨਹੀਂ ਔਰ ਬੱਚੇ ਕਈ ਵਾਰ ਪਸ਼ੂ ਅੰਦਰ ਆ ਵੜਦੇ ਨੇ ਜਾਂ ਕੋਈ ਗਲਤ ਅਨਸਰ ਅੰਦਰ ਆ ਵੜਦਾ ਗਾ। ਸੋ ਤੁਰੰਤ ਜਿਹੜੀ ਆ ਲਗਭਗ 13 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਆ ਉਹ ਦੀਵਾਰ ਬਣਾਈ ਗਈ। ਅੱਜ ਸਾਰੇ ਬੱਚੇ ਆ ਰਿਹਾ ਜਿਹੜਾ ਬਾਰਡਰ ਤੇ ਲੱਗੂਗਾ ਔਰ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਉਹ ਵੀ ਬਣਾ ਰਹੇ ਹਾਂ ਅਸੀਂ। 5000 ਦੇ ਕਰੀਬ ਪੰਜਾਬ ਦੇ ਹੋਮਗਾਰਡ ਭਰਤੀ ਕਰ ਰਹੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ, ਤਾਂ ਕਿ ਸੈਕੰਡ ਲਾਈਨ ਆਫ ਡਿਫੈਂਸ ਦਾ ਕੰਮ ਕਰਨਗੇ, ਕਿਉਂਕਿ ਫਸਟ ਲਾਈਨ ਆਫ ਡਿਫੈਂਸ ਜਿਹੜਾ ਹੈਗਾ ਉਹ ਬੀਐਸਐਫ ਹੈਗਾ। ਤਾਂ ਅਸੀਂ ਬਿਲਕੁਲ ਸਰਹੱਦ ਦੇ ਉੱਤੋਂ ਜਦੋਂ ਨਸ਼ਿਆਂ ਦਾ ਆਦਾਨ ਪ੍ਰਦਾਨ ਖਤਮ ਹੋ ਜਾਊਗਾ। ਵੈਸੇ ਤਾਂ ਜ਼ਿੰਮੇਵਾਰੀ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੀ ਬਣਦੀ ਹੈ, ਪਰ ਲੇਕਿਨ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਰਿਹਾ, ਸੋ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾ ਕੇ ਪੰਜਾਬ ਦੇ ਅੰਦਰ ਜਿਹੜੇ ਆ ਨਸ਼ਿਆਂ ਨੂੰ ਜੜ੍ਹ ਤੋਂ ਅਸੀਂ ਖਤਮ ਕਰਾਂਗੇ। ਸਾਡੀ ਇਹ ਜ਼ਿੰਮੇਵਾਰੀ ਆ। ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਜਿਹੜਾ ਤਾਕਤ ਦਿੱਤੀ ਹੈ, ਸਾਨੂੰ ਸ਼ਕਤੀ ਦਿੱਤੀ ਹੈ, ਉਹਦਾ ਅਸੀਂ ਬਿਲਕੁਲ ਪੰਜਾਬ ਦੇ ਹੱਕ ਵਿੱਚ, ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਉਹਦਾ ਇਸਤੇਮਾਲ ਕਰਾਂਗੇ। ਇਸੇ ਤਰੀਕੇ
ਕਰਨ ਲਈ ਪੰਜਾਬ ਸਰਕਾਰ ਵੱਲੋਂ ਜੋ ਯੋਗਦਾਨ ਪਾਇਆ ਜਾ ਰਿਹਾ ਹੈ ਤੇ ਉਸੇ ਦੇ ਉੱਪਰ ਅਸੀਂ ਗਿੱਧੇ ਦੀਆਂ ਬੋਲੀਆਂ ਸਾਡੇ
ਆਜੋ ਦੋਸਤੀ ਕਿਤਾਬਾਂ ਨਾਲ ਪਾਈਏ ਨੀ, ਅੱਖਰਾਂ ਦੇ ਘੋੜੇ ਚੜ੍ਹੀਏ। ਪੜ੍ਹ ਲੋ ਨੀ ਕੁੜੀਓ, ਲਿਖ ਲੋ ਨੀ ਕੁੜੀਓ, ਪੜ੍ਹ ਲੋ ਨੀ ਕੁੜੀਓ, ਲਿਖ ਲੋ ਨੀ ਕੁੜੀਓ, ਟੌਰ ਨਾਲ ਜ਼ਿੰਦਗੀ ਲੰਘਾਵਾਂਗੇ, ਮਰ ਮਰਜ਼ੀ ਦਾ ਸਾਗ ਕਰਾਵਾਂਗੇ, ਮਰ ਮਰਜ਼ੀ ਦਾ ਸਾਗ ਕਰਾਵਾਂਗੇ, ਮਰ ਮਰਜ਼ੀ ਦਾ ਸਾਗ ਕਰਾਵਾਂਗੇ। ਮਿੱਠੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਮਿੱਠੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਮਿੱਠੀ ਬੋਲੀ ਪਾਵਾਂ ਲਲਕਾਰ ਕੇ। ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ, ਛੇਤੀ ਵੀਰੇ ਉੱਤੇ ਊੜਾ ਐੜਾ ਈੜੀ ਸੱਸਾ ਲਿਖ ਦੇ। ਵੇ ਮੈਂ ਮੇਲੇ ਜਾਣਾ ਓਏ, ਵੇ ਮੈਂ ਮੇਲੇ ਜਾਣਾ, ਉੱਤੇ ਯਈਆ ਯੱਕਾ ਲਿਖ ਦੇ। ਵੇ ਮੈਂ ਮੇਲੇ ਜਾਣਾ ਓਏ, ਵੇ ਮੈਂ ਮੇਲੇ ਜਾਣਾ, ਉੱਤੇ ਯਈਆ ਯੱਕਾ ਲਿਖ ਦੇ। ਵੇ ਮੈਂ ਮੇਲੇ ਜਾਣਾ, ਉੱਤੇ ਯਈਆ ਯੱਕਾ ਲਿਖ ਦੇ। ਬੰਜਾਰਾ ਕੁੜੀਓ ਆ ਗਿਆ, ਊੜਾ ਆੜਾ ਲੈ ਲੋ ਨੀ, ਬੰਜਾਰਾ ਕੁੜੀਓ ਆ ਗਿਆ। ਅੱਖਰਾਂ ਦਾ ਮੇਰੇ ਉੱਤੇ ਰੰਗ ਨੀ ਚੜ੍ਹਾ ਗਿਆ, ਅੱਖਰਾਂ ਦਾ ਮੇਰੇ ਉੱਤੇ ਰੰਗ ਨੀ ਚੜ੍ਹਾ ਗਿਆ। ਊੜਾ ਆੜਾ ਪਾਈ ਪਾਈ ਈੜੀ ਸਾਡੀ ਭੈਣ, ਕਹਿੰਦੀ ਜੀ ਨੇ ਇਸ ਟੱਬਰ ਦੇ ਸਾਰੇ ਮਿਲ ਕੇ ਰਹਿਣ। ਪੱਖੇ ਤੋਂ ਕਿਤਾਬ ਚੁੱਕ ਝੋਲੀ ਦੇ ਵਿੱਚ ਪਾ ਗਿਆ। ਊੜਾ ਆੜਾ ਲੈ ਲੋ ਨੀ, ਬੰਜਾਰਾ ਕੁੜੀਓ ਆ ਗਿਆ। ਊੜਾ ਆੜਾ ਲੈ ਲੋ ਨੀ, ਬੰਜਾਰਾ ਕੁੜੀਓ ਆ ਗਿਆ। ਊੜਾ ਆੜਾ ਲੈ ਲੋ ਨੀ, ਬੰਜਾਰਾ ਕੁੜੀਓ ਆ ਗਿਆ। ਊੜਾ ਆੜਾ ਲੈ ਲੋ ਨੀ, ਬੰਜਾਰਾ ਕੁੜੀਓ ਆ ਗਿਆ। ਹਾਏ ਤੋਂ ਬੜਿਆ ਪਾਗਲ ਦੀ ਨਦੀ ਦੇ ਵਿੱਚ ਨੀ ਕਿਵੇਂ ਕੋੜਿਆ। ਰੰਗਲਾ ਪੰਜਾਬ ਸਾਡਾ ਨਸ਼ਿਆਂ ਨੇ ਖੋਹ ਲਿਆ, ਰੰਗਲਾ ਪੰਜਾਬ ਸਾਡਾ ਨਸ਼ਿਆਂ ਨੇ ਖੋਹ ਲਿਆ, ਰੰਗਲਾ ਪੰਜਾਬ ਸਾਡਾ ਨਸ਼ਿਆਂ ਨੇ ਖੋਹ ਲਿਆ। ਬਾਬੂਆ ਵੇ ਪੈਨ ਤੂੰ ਫੜਾ ਦੇ ਮੈਨੂੰ ਸਿੱਧਾ ਹੋ ਕੇ, ਬਾਬੂਆ ਵੇ ਪੈਨ ਤੂੰ ਫੜਾ ਦੇ ਮੈਨੂੰ ਸਿੱਧਾ ਹੋ ਕੇ, ਹੁਣ ਨਾ ਵੇ ਪੁੱਠਾ ਅਸੀਂ ਲਾਉਣਾ ਵੇ, ਹੁਣ ਨਹੀਂ ਅਨਪੜ੍ਹ ਅਖਵਾਉਣਾ ਵੇ, ਹੁਣ ਨਹੀਂ ਅਨਪੜ੍ਹ ਅਖਵਾਉਣਾ ਵੇ, ਹੁਣ ਨਹੀਂ ਅਨਪੜ੍ਹ ਅਖਵਾਉਣਾ ਵੇ।
ਕ੍ਰਿਸਟੀਨਾ ਮਸੀਹ ਮੈਰੀਟੋਰੀਅਸ ਸਕੂਲ ਲਈ ਇਹਦੇ ਵਿੱਚੋਂ ਗੋਲਡ ਜਿੱਤਿਆ ਜੀ ਜਸਕਰਨ ਸਿੰਘ ਨੇ ਕਬੱਡੀ ਸਟੇਟ ਦੇ ਵਿੱਚ। ਕਰਨਦੀਪ ਸਿੰਘ ਵਾਲੀਬਾਲ ਸਟੇਟ ਨੇ, ਤਾਂ ਉਹ ਜ਼ਰੂਰ ਮੰਚ ਤੇ ਪਹੁੰਚਣ। ਮਨਵੀਰ ਕੌਰ ਦੇ ਮਦਰ ਪਹੁੰਚੇ ਹੋਏ ਨੇ ਜੀ ਇੱਥੇ ਮੈਰੀਟੋਰੀਅਸ ਸਕੂਲ ਦੇ ਵਿੱਚ ਮਨਵੀਰ ਕੌਰ ਦੇ। ਤੇ ਇਸ ਤੋਂ ਬਿਨਾਂ ਸਾਡੀਆਂ ਵਿੱਦਿਆ ਖੇਤਰ ਦੇ ਵਿੱਚ ਵੀ ਬਹੁਤ ਸਾਰੀਆਂ ਪ੍ਰਾਪਤੀਆਂ ਨੇ।
ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਤੁਹਾਡੇ ਵੱਲੋਂ ਦਿੜ੍ਹਬਾ ਹਲਕੇ ਦੇ ਵੱਖ-ਵੱਖ ਸਕੂਲਾਂ 'ਚ ਵਿਜ਼ਿਟ ਕੀਤਾ ਗਿਆ, ਕਿਵੇਂ ਦੇ
ਅੱਜ ਵਿਧਾਨ ਸਭਾ ਹਲਕਾ ਦੇ ਤਿੰਨ ਪਿੰਡ, ਸਭ ਤੋਂ ਪਹਿਲਾਂ ਕਮਾਲਪੁਰ ਔਰ ਉਸ ਤੋਂ ਬਾਅਦ ਦਿੜ੍ਹਬਾ, ਮੌੜਾਂ, ਤਿੰਨਾਂ ਪਿੰਡਾਂ 'ਚ ਜੋ ਵਿਕਾਸ ਦੇ ਕਾਰਜ ਖਾਸ ਕਰਕੇ ਸਕੂਲਾਂ ਦੇ ਅੰਦਰ ਹੋਏ ਸੀ, ਉਹ ਜਿਹੜਾ ਸਕੂਲਾਂ ਨੂੰ ਸਮਰਪਿਤ ਕੀਤੇ ਗਏ ਨੇਗੇ। ਸਕੂਲਾਂ ਦੇ ਅੰਦਰ ਨਵੇਂ ਕਲਾਸਰੂਮ ਬਣੇ ਨੇਗੇ, ਡੈਸਕ ਆਏ ਨੇਗੇ, ਲੈਬਸ ਬਣੀਆਂ ਨੇਗੀਆਂ, ਪਲੇ ਗਰਾਊਂਡ ਬਣੇ ਨੇ, ਚਾਰ ਦੀਵਾਰੀਆਂ ਬਣੀਆਂ ਨੇਗੀਆਂ, ਸਟਾਫ ਦੇ ਕਮਰੇ ਬਣੇ ਨੇ। ਬਹੁਤ ਸਾਰੇ ਵੱਡੇ ਕੰਮ ਨੇ ਜਿਹੜੇ ਉਹ ਬਹੁਤ ਸਾਰੇ ਸਕੂਲਾਂ 'ਚ ਹੋਏ ਨੇ। ਅੱਜ ਤਿੰਨ ਸਕੂਲ ਜਿਹੜੇ ਨੇਗੇ ਉਹਨਾਂ 'ਚ ਇਨੌਗਰੇਸ਼ਨ ਹੋਈ ਆ। ਸੋ ਆਉਣ ਵਾਲੇ ਸਮੇਂ 'ਚ ਹੋਰ ਸਕੂਲਾਂ 'ਚ ਵੀ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਦੇ ਲੋਕਾਂ ਨੇ ਲਿਆਂਦੀ ਸੀ। ਪੰਜਾਬ ਦੇ ਲੋਕਾਂ ਨਾਲ ਸਾਡਾ ਵਾਅਦਾ ਸੀਗਾ 2022 'ਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਪੰਜਾਬ ਦੇ ਅੰਦਰ ਅਸੀਂ ਸਿੱਖਿਆ ਦੇ ਖੇਤਰ 'ਚ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਕਰਾਂਗੇ, ਬਹੁਤ ਸਾਰੀਆਂ ਜਿਹੜੀਆਂ ਨਵੀਆਂ ਪਿਰਤਾਂ ਪਾਵਾਂਗੇ। ਸੋ ਉਸੇ ਤਹਿਤ ਅਸੀਂ ਕਿਹਾ ਸੀਗਾ ਕਿ ਅਸੀਂ ਤੇ ਆਪਣੇ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ ਟ੍ਰੇਨਿੰਗ ਦੇਣ ਲਈ ਭੇਜਾਂਗੇ। ਉਹ ਕਾਰਜ ਜਿਹੜਾ ਸ਼ੁਰੂ ਆ, ਬਹੁਤ ਸਾਰੇ ਅਧਿਆਪਕ ਜਾ ਕੇ ਆਏ ਨੇਗੇ। ਮੈਂ ਦਿੜ੍ਹਬਾ ਸਕੂਲ 'ਚ ਗਿਆ ਸੀ ਜਦੋਂ ਪ੍ਰਿੰਸੀਪਲ ਸਾਹਿਬਾਨ ਨੇ ਦੱਸਿਆ, ਮੈਂ ਖੁਦ ਜਾ ਕੇ ਆਇਆਗਾ, ਖੁਦ ਮੈਂ ਸਿੰਗਾਪੁਰ ਜਾ ਕੇ ਟ੍ਰੇਨਿੰਗ ਲੈ ਕੇ ਆਇਆਗਾ। ਇਸ ਤਰ੍ਹਾਂ ਹੋਰ ਬਹੁਤ ਸਾਰੇ ਅਧਿਆਪਕਾਂ ਨੇ ਦੱਸਿਆ ਹੈਗਾ। ਇਸ ਤੋਂ ਬਿਨਾਂ ਜਿਹੜੇ 12,000, ਲਗਭਗ 12,800 ਅਧਿਆਪਕ ਜਿਹੜੇ ਨੇ, ਜਿਹੜੇ ਬਹੁਤ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ, 6000 ਤੇ ਕੰਮ ਕਰਦੇ ਸੀਗੇ, ਉਹਨਾਂ ਨੂੰ ਪੱਕੇ ਕੀਤਾ ਗਾ, ਉਹਨਾਂ ਦੀ ਤਨਖਾਹ ਵਧਾ ਕੇ 25,000, 28,000 ਕੀਤੀ ਹੈ, ਇੰਕਰੀਮੈਂਟ ਲਾਏ ਨੇਗੇ। ਇਸ ਤੋਂ ਬਿਨਾਂ 20,000 ਹੋਰ ਅਧਿਆਪਕ ਜਿਹੜੇ ਨੇਗੇ ਉਹ ਭਰਤੀ ਕੀਤੇ ਨੇਗੇ, ਨਵੇਂ ਅਧਿਆਪਕ ਭਰਤੀ ਕੀਤੇ ਨੇਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਇਸੇ ਗੱਲ ਤੇ ਕਾਇਮ ਆ ਕਿ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਨੂੰ ਬਦਲਾਂਗੇ, ਸਿੱਖਿਆ ਦਾ ਖੇਤਰ ਜਿਹੜਾ ਉਹਨੂੰ ਬਦਲਾਂਗੇ, ਜੋ ਅਸੀਂ ਗਰੰਟੀ ਦਿੱਤੀ ਅਸੀਂ ਉਹਨੂੰ ਪੂਰੀ ਕਰਾਂਗੇ। ਸੋ ਲਗਾਤਾਰ ਉਹ ਤਬਦੀਲੀਆਂ ਜਾਰੀ ਨੇ ਕਿ ਬਿਜ਼ਨਸ ਬਲਾਸਟਰ ਬੱਚਿਆਂ ਨੂੰ ਅਸੀਂ ਸੀਡ ਮਨੀ ਦਿੰਦੇ ਹਾਂ, 2000 ਰੁਪਏ ਬਿਜ਼ਨਸ ਬਲਾਸਟਰ। ਮੈਂ ਦੇਖ ਕੇ ਆਇਆ ਦਿੜ੍ਹਬਾ ਦੇ ਅੰਦਰ ਬਹੁਤ ਸਾਰੇ ਬੱਚਿਆਂ ਨੇ ਆਪਣੀ ਪ੍ਰਦਰਸ਼ਨੀ ਲਾਈ ਹੋਈ ਸੀਗੀ, ਆਪਣੀ ਐਗਜੀਬਿਸ਼ਨ ਲਾਈ ਹੋਈ ਸੀਗੀ ਕਿ ਅਸੀਂ ਬਿਜ਼ਨਸ ਬਲਾਸਟਰ ਦੇ ਅੰਦਰ ਐਜੂਕੇਸ਼ਨ ਲੈ ਰਹੇ ਹਾਂਗੇ। ਉਹਨਾਂ ਨੇ ਬਹੁਤ ਸਾਰੀਆਂ ਪ੍ਰੋਡਕਟ ਜਿਹੜੇ ਨੇ ਉਹ ਸੇਲ ਕਰ ਰਹੇ ਸੀਗੇ। ਸੋ ਇੱਥੋਂ ਪਤਾ ਲੱਗਦਾ ਕਿ ਸਾਡੇ ਬੱਚਿਆਂ ਦੇ ਅੰਦਰ ਜਿਹੜੀ ਆ ਸਕਿੱਲ, ਖਾਸ ਕਰਕੇ ਬਿਜ਼ਨਸ ਦੀ ਸਕਿੱਲ ਆ, ਉਹ ਵੀ ਡਿਵੈਲਪ ਹੋ ਰਹੀ ਆ। ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋਈ ਆ, School of Happiness, School of Brilliance, ਇਹ ਸਾਰੇ ਜਿਹੜੇ ਨੇਗੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੇ ਨੇਗੇ। ਸੋ ਮੈਂ ਸਮਝਦਾ ਬਹੁਤ ਅੱਜ ਕ੍ਰਾਂਤੀਕਾਰੀ ਦਿਨ ਹੈਗਾ, ਅੱਜ ਬਹੁਤ ਹੀ ਵੱਡੇ ਭਾਗਾਂ ਵਾਲਾ ਦਿਨ ਹੈਗਾ ਔਰ ਸਾਰੇ ਅਧਿਆਪਕ ਸਾਹਿਬਾਨ ਨੂੰ, ਸਾਰੇ ਮਾਪਿਆਂ ਨੂੰ, ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਅੱਜ ਕਿੰਨੇ ਦੀ ਲਾਗਤ ਦੇ ਜਿਹੜੇ ਕੰਮ ਹੋਏ ਸੀਗੇ, ਉਹਨਾਂ ਦਾ ਉਦਘਾਟਨ ਕੀਤਾ ਗਿਆ?
ਅੱਜ ਲਗਭਗ 2 ਕਰੋੜ ਤੋਂ ਉੱਪਰ ਦੇ ਪੈਸਿਆਂ ਦੇ ਲਾਗਤ ਦੇ ਕੰਮ ਨੇ ਜਿਹੜੇ ਉਹਨਾਂ ਦੀ ਲੋਕਾਂ ਨੂੰ, ਸਕੂਲਾਂ ਨੂੰ ਸਮਰਪਿਤ ਕੀਤੇ ਗਏ ਨੇ। ਲਗਭਗ ਤਿੰਨੇ ਸਕੂਲਾਂ 'ਚ 2 ਕਰੋੜ ਤੋਂ ਉੱਪਰ ਰੁਪਏ ਦੇ ਕੰਮ ਹੋਏ ਸੀ।
ਸਕੂਲ ਆਫ ਐਮੀਨੈਂਸ ਦਿੜ੍ਹਬਾ ਦਾ ਜਿਹੜਾ ਕੰਮ ਹੈ, ਉਹ ਕਦੋਂ ਤੱਕ ਸ਼ੁਰੂ ਹੋਊਗਾ?
ਸਕੂਲ ਆਫ ਐਮੀਨੈਂਸ ਜਿਹੜਾ ਦਿੜ੍ਹਬਾ ਹੈਗਾ, ਉਹਦੀ ਜਗ੍ਹਾ ਆਇਡੈਂਟੀਫਾਈ ਕਰ ਲਈ ਹੈ, ਨਕਸ਼ਾ ਬਣ ਚੁੱਕਿਆ ਹੈਗਾ, ਬੜੀ ਜਲਦੀ ਉਹਦੀ ਅਸੀਂ ਸ਼ੁਰੂਆਤ ਕਰ ਰਹੇ ਹਾਂ।
ਸਰ, ਇੱਕ ਪ੍ਰਾਈਵੇਟ ਸਕੂਲਾਂ ਦੀ ਦੇਖੀ ਜਾ ਰਿਹਾ ਵੀ ਮਨਮਾਨੀ ਚੱਲ ਰਹੀ ਹੈ। ਹੁਣ ਐਡਮਿਸ਼ਨ ਦਾ ਟਾਈਮ ਚੱਲ ਰਿਹਾ, ਉਹ ਫੀਸਾਂ ਦਾ ਜਿਹੜਾ ਸ਼ਡਿਊਲ ਹੈ ਕਿਤੇ ਨਾ ਕਿਤੇ
ਦੇਖੋ, ਮੇਰੀ ਤਾਂ ਸਾਰੇ ਮਾਪਿਆਂ ਨੂੰ ਇਹੀ ਅਪੀਲ ਆ ਕਿ ਅੱਜ ਪੰਜਾਬ ਦੇ ਅੰਦਰ ਸਰਕਾਰੀ ਸਕੂਲ ਬਦਲ ਚੁੱਕੇ ਨੇਗੇ। ਅੱਜ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਰਿਜ਼ਲਟ ਜਿਹੜਾ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਬਿਹਤਰ ਆ ਰਿਹਾ ਹੈਗਾ। ਅੱਜ ਪ੍ਰਾਈਵੇਟ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇਗੇ, ਉਹ ਵੱਡੀਆਂ ਵੱਡੀਆਂ ਇੰਸਟੀਟਿਊਸ਼ਨਾਂ ਦੇ ਅੰਦਰ ਦਾਖਲੇ ਲੈ ਰਹੇ ਨੇ, ਐਮਬੀਬੀਐਸ ਦਾਖਲੇ ਲੈ ਰਹੇ ਨੇ, ਵਕੀਲ ਬਣ ਰਹੇ ਨੇ, ਆਫੀਸਰ ਬਣ ਰਹੇ ਨੇਗੇ। ਤੁਸੀਂ ਕਿਉਂ ਜਾਂਦੇ ਹੋ ਪ੍ਰਾਈਵੇਟ ਸਕੂਲਾਂ 'ਚ? ਤੁਸੀਂ ਸਰਕਾਰੀ ਸਕੂਲਾਂ 'ਚ ਦਾਖਲਾ ਲਓ, ਪ੍ਰਾਈਵੇਟ ਸਕੂਲਾਂ ਦਾ ਖਹਿੜਾ ਛੱਡੋ, ਤੁਹਾਨੂੰ ਫੀਸ ਦੇਣ ਦੀ ਲੋੜ ਨਹੀਂ। ਸਾਡੇ ਤਾਂ ਮੇਰੇ ਨਾਲ ਬੈਠੇ ਤੇ ਬੜੇ ਕਾਬਲ ਅਧਿਆਪਕ ਨੇਗੇ, ਪੀਐਚਡੀ ਹੋਲਡਰ ਨੇਗੇ। ਇਹਨਾਂ ਨੇ ਆਪਦੀ ਆਪਦੀ ਜਗ੍ਹਾ ਦੇ ਉੱਤੇ ਕਿਸੇ ਨੇ ਮਾਸਟਰ ਡਿਗਰੀ ਕੀਤੀ ਆ, ਕੋਈ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਆਇਆ, ਕੋਈ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਇਆ। ਸੋ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਸਰਕਾਰ ਕੋਲੇ ਬਿਹਤਰ ਇਨਫਰਾਸਟ੍ਰਕਚਰ ਆ। ਸੋ ਬਿਹਤਰ ਇਨਫਰਾਸਟ੍ਰਕਚਰ ਵਾਲੇ ਸਕੂਲਾਂ ਦੇ ਅੰਦਰ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਦਾਖਲਾ ਦੇਣਾ ਚਾਹੀਦਾ। ਮੈਂ ਦੇਖਿਆ ਸੀ ਹੁਣ ਬਹੁਤ ਸ਼ਾਨਦਾਰ ਇੱਕ ਨਾਟਕ ਜਿਹੜਾ ਬੱਚਿਆਂ ਨੇ ਖਾਸ ਕਰਕੇ ਸਰਕਾਰੀ ਸਕੂਲਾਂ 'ਚ ਦਾਖਲਾ ਕਿਵੇਂ ਹੋਣਾ ਚਾਹੀਦਾ, ਉਹ ਦੱਸਿਆ ਕਿ ਕਿਵੇਂ ਜਿਹੜੀ ਆ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈਗਾ, ਕਿਵੇਂ ਵਾਤਾਵਰਨ ਨਾਲ ਜੋੜਿਆ ਜਾਂਦਾ ਹੈਗਾ। ਸਾਰੀਆਂ ਗੱਲਾਂ ਸਕਿੱਟ ਦੇ ਰੂਪ ਵਿੱਚ ਬੱਚਿਆਂ ਨੇ ਪੇਸ਼ ਕੀਤੀਆਂ ਨੇ। ਸੋ ਬੱਚੇ ਸਾਡੇ ਸਰਕਾਰ ਦੇ ਸਰਕਾਰੀ ਸਕੂਲਾਂ ਦੇ ਬੱਚੇ ਬਹੁਤ ਤੇਜ਼ੀ ਨਾਲ ਤਰੱਕੀ ਕਰ ਰਹੇ ਨੇ।
ਸਰ, ਕੋਈ ਇਹੋ ਜਿਹੀ ਕੋਈ ਰੈਗੂਲੇਟਰੀ ਕਮੇਟੀ ਬਣੀ ਹੋਊਗੀ ਜਿਹੜੀ ਫੀਸ ਨੂੰ ਕੰਟਰੋਲ?
ਬਿਲਕੁਲ, ਰੈਗੂਲੇਟਰੀ ਕਮਿਸ਼ਨ ਬਣਿਆ ਹੋਇਆ ਹੈਗਾ, ਉਹਦੇ ਕੋਲੇ ਜਿਹੜਾ ਵੀ ਕਿਸੇ ਨੂੰ ਸ਼ਿਕਾਇਤ ਆ ਤੁਰੰਤ ਦੇਣ, ਸਾਡੇ ਐਸਡੀਐਮ ਸਾਹਿਬਾਨ ਨੂੰ ਦੇ ਦੇਣ, ਡੀਸੀ ਸਾਹਿਬਾਨ ਨੂੰ ਦੇ ਦੇਣ, ਤੁਰੰਤ ਕਾਰਵਾਈ ਹੋਊਗੀ। ਜਿਹੜਾ ਵੀ ਜ਼ਿਆਦਾ ਚਾਰਜ ਕਰੂਗਾ, ਉਹਦੇ ਖਿਲਾਫ ਐਕਸ਼ਨ ਲਵਾਂਗੇ।
ਵਿਹੜੇ ਆਇਆ, ਬਦਲ ਗਈਆਂ ਤਕਦੀਰਾਂ। ਪੱਥਰਾਂ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ, ਰੰਗਾਂ ਤੋਂ ਤਸਵੀਰਾਂ। ਭਾਂਡਾ ਸਭ ਦਾ ਓਨਾ ਭਰਿਆ, ਭਾਂਡਾ ਸਭ ਦਾ ਓਨਾ ਭਰਿਆ, ਜਿੰਨਾ ਸੀ ਕੋਈ ਖਾਲੀ। ਮਿਹਨਤ ਤੁਹਾਡੀ, ਰਹਿਮਤ ਮੇਰੀ, ਬਦਲੀਆਂ ਇੰਜ ਲਕੀਰਾਂ, ਬਦਲੀਆਂ ਇੰਜ ਲਕੀਰਾਂ। ਜੋ ਵੀ ਮੇਰੇ ਵਿਹੜੇ ਆਏ, ਲੈ ਗਏ ਗਿਆਨ ਖਜ਼ਾਨਾ। ਆਲਸ ਵਾਲੇ ਰਹਿ ਗਏ ਖਾਲੀ, ਲੱਭ ਕੇ ਨਵਾਂ ਬਹਾਨਾ, ਲੱਭ ਕੇ ਨਵਾਂ ਬਹਾਨਾ। ਗੁਰੂ ਚੰਨਾਂ ਦੀ ਉਂਗਲ ਫੜ ਕੇ, ਗੁਰੂ ਚੰਨਾਂ ਦੀ ਉਂਗਲ ਫੜ ਕੇ, ਚਾਨਣ ਜਿਨ੍ਹਾਂ ਫੜਿਆ, ਉੱਚਾ ਰੁਤਬਾ, ਸੁੱਚੀ ਮਿਹਨਤ, ਸਿਜਦਾ ਹੋਏ ਜ਼ਮਾਨਾ, ਸਿਜਦਾ ਹੋਏ ਜ਼ਮਾਨਾ। ਅੱਜ ਮੇਰੇ ਲਈ ਇਹ ਬਹੁਤ ਹੀ ਮਾਣ ਦੀ ਗੱਲ ਹੈ ਕਿ ਇਸ ਸੁਭਾਗੀ ਘੜੀ 'ਤੇ ਮੈਨੂੰ ਆਪਣੇ ਵਿਹੜੇ ਆਏ ਮਹਿਮਾਨਾਂ ਦਾ ਧੰਨਵਾਦ ਕਰਨ ਦਾ ਮੌਕਾ ਮਿਲਿਆ ਹੈ। ਸਾਡੇ ਅੱਜ ਦੇ ਇਸ ਉਦਘਾਟਨੀ ਸਮਾਰੋਹ ਦੇ ਮੁੱਖ ਮਹਿਮਾਨ ਬਹੁਤ ਹੀ ਸਤਿਕਾਰਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਅਤੇ ਮਾਣਯੋਗ ਸ਼੍ਰੀ ਪ੍ਰਮੋਦ ਸਿੰਗਲਾ ਜੀ, ਐਸਡੀਐਮ ਸੁਨਾਮ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਭ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਅਤੇ ਰੁਝੇਵੇਂ ਭਰੇ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਸਾਡੇ ਸਕੂਲ ਮੌੜਾਂ ਦੇ ਇਸ ਵਿਸ਼ੇਸ਼ ਉਦਘਾਟਨੀ ਸਮਾਗਮ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋ। ਇਹ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਤੁਹਾਡੀ ਹਜ਼ੂਰੀ ਵਿੱਚ ਅਸੀਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰ ਰਹੇ ਹਾਂ। ਅੱਜ ਸਾਡੇ ਸਕੂਲ ਵਿੱਚ ਆਧੁਨਿਕ ਕਲਾਸਰੂਮ ਅਤੇ ਸਾਇੰਸ ਲੈਬ ਦਾ ਉਦਘਾਟਨ ਆਪ ਜੀ ਦੇ ਸ਼ੁਭ ਕਰ ਕਮਲਾਂ ਦੁਆਰਾ ਹੋ ਰਿਹਾ ਹੈ। ਇਹ ਸਿਰਫ ਇੱਕ ਕਲਾਸਰੂਮ ਨਹੀਂ, ਸਗੋਂ ਸਾਡਾ ਭਵਿੱਖ ਸੰਵਾਰੇ ਜਾਣ ਵਾਲਾ ਇੱਕ ਪਲੇਟਫਾਰਮ ਹੈ। ਹੁਣ।